ਤੇ ਜਲੰਧਰ ਦੇ ਵਿੱਚ ਖੇਡਾਂ ਵਤਨ ਪੰਜਾਬ ਦੀਆ ਮਸ਼ਾਲ ਪਠਾਨਕੋਟ ਤੋਂ ਜਲੰਧਰ ਪਹੁੰਚੀ, ਜਿਸ ਦਾ ਕਿ ਜਲੰਧਰ ਡੀਸੀ ਅਤੇ ਪੁਲਿਸ ਪ੍ਰਸ਼ਾਸਨ ਨੇ ਸਵਾਗਤ ਕੀਤਾ। ਇਸ ਤੋਂ ਬਾਅਦ ਜਲੰਧਰ ਡੀਸੀ ਨੇ ਮਸ਼ਾਲ ਨੂੰ ਹਰੀ ਝੰਡੀ ਦੇ ਕੇ ਜਲੰਧਰ ਤੋਂ ਭੇਜਿਆ। ਦੱਸ ਦਈਏ ਕਿ ਇਸ ਤੋਂ ਬਾਅਦ ਜਿਹੜਾ ਹੈ ਪੜਾਅ ਦਰ ਪੜਾਅ ਸ਼ਹਿਰਾਂ ਦੇ ਵਿੱਚ ਹੁੰਦੇ ਹੋਏ ਸੰਗਰੂਰ ਪਹੁੰਚੇਗੀ। ਉੱਥੇ 29 ਸਤੰਬਰ ਤੋਂ ਖੇਡਾਂ ਵਤਨ ਪੰਜਾਬ ਦੀਆਂ ਸ਼ੁਰੂ ਹੋਣਗੀਆਂ, ਜਿਸ ਦੇ ਵਿੱਚ ਕਿ ਸਾਰੀਆਂ ਖੇਡਾਂ ਹੋਣਗੀਆਂ।
ਇਹ ਜਦੋਂ ਦੀ ਮਾਨ ਸਰਕਾਰ ਆਈ ਆ, ਤੁਸੀਂ ਦੇਖਿਆ ਹੋਣਾ ਕਿ ਤੀਸਰਾ ਸੈਸ਼ਨ ਹੁਣ ਜਿਹੜਾ ਇਹ ਖੇਡਾਂ ਦਾ ਚੱਲ ਰਿਹਾ, ਸ਼ੁਰੂ ਹੋਣਾ, ਔਰ ਇਹਦਾ ਇੱਕੋ ਹੀ ਇੱਕ ਮਕਸਦ ਆ ਕਿ ਪੰਜਾਬ ਦੇ ਵਿੱਚ ਖੇਡਾਂ ਨੂੰ ਪ੍ਰਫੁੱਲਤ ਕੀਤਾ ਜਾਏ। ਇਹਦੇ ਵਿੱਚ 15 ਸਾਲ ਤੋਂ ਲੈ ਕੇ 60 ਸਾਲ ਤੱਕ, 50 ਸਾਲ ਤੱਕ ਜਿਹੜੇ ਆ ਉਹ ਆਪਣੀਆਂ ਆਪਣੀਆਂ ਟੀਮਾਂ ਦੇ ਵਿੱਚ ਪਲੇਅਰ ਖੇਡ ਸਕਦੇ ਆ। ਇਹ ਬਲਾਕ ਲੈਵਲ ਦੀਆਂ ਹੁੰਦੀਆਂ, ਡਿਸਟ੍ਰਿਕਟ ਲੈਵਲ ਦੇ ਉੱਪਰ ਜਾਣੀਆਂ, ਇਹ ਸਟੇਟ ਚੈਂਪੀਅਨਸ਼ਿਪ ਹੋਣੀ ਹੈ ਔਰ ਅਲੱਗ-ਅਲੱਗ ਥਾਵਾਂ ਦੇ ਵਿੱਚ ਇਹ ਗੇਮਾਂ ਜਿਹੜੀਆਂ ਹੋਣੀਆਂ ਆ। ਔਰ ਇਹਨਾਂ ਗੇਮਾਂ ਦਾ ਇੱਕ ਬਹੁਤ ਹੀ ਵੱਡਾ ਫਾਇਦਾ ਇਹ ਆ ਕਿ ਇੱਕ ਤਾਂ ਜਿਹੜਾ ਪੰਜਾਬ ਦੇ ਵਿੱਚ ਸਪੋਰਟਸ ਦਾ ਮਾਹੌਲ ਜਿਹੜਾ ਉਹ ਬਣ ਜਾਂਦਾ, ਬੱਚਿਆਂ ਦੇ ਵਿੱਚ ਖੇਡਾਂ ਦਾ ਉਤਸ਼ਾਹ ਪੈਦਾ ਹੁੰਦਾ, ਔਰ ਨਾਲ ਦੀ ਨਾਲ ਜਿਹੜੇ ਬੱਚੇ ਇਹਨਾਂ ਗੇਮਾਂ ਦੇ ਵਿੱਚ ਕੋਈ ਪੋਜੀਸ਼ਨ ਲੈਂਦੇ ਆ, ਗੋਲਡ ਮੈਡਲ, ਸਿਲਵਰ ਮੈਡਲ ਜਾਂ ਬ੍ਰੌਂਜ਼ ਮੈਡਲ, ਉਹਨਾਂ ਨੂੰ ਕੈਸ਼ ਪ੍ਰਾਈਜ਼ ਦਿੱਤੇ ਜਾਂਦੇ ਆ ਔਰ ਉਹ ਕੈਸ਼ ਪ੍ਰਾਈਜ਼ ਉਹਨਾਂ ਨੂੰ ਆਪਣੀ ਡਾਈਟ ਖਾਣ ਲਈ ਦਿੱਤੇ ਜਾਂਦੇ ਆ, ਤਾਂ ਕਿ ਆਉਣ ਵਾਲੇ ਜਿਹੜਾ ਨੈਕਸਟ ਈਅਰ ਆ ਉਹਦੇ ਲਈ ਫੇਰ ਉਹ ਪ੍ਰਿਪੇਅਰ ਹੋ ਕੇ ਆਉਣ ਤੇ ਅਗਲੇ ਸਾਲ ਜਿਹੜਾ ਉਹ ਉੱਥੋਂ ਮੈਡਲ ਹੋਰ ਜਿੱਤ ਕੇ ਜਾਣ। ਸੋ ਮੈਂ ਪੰਜਾਬ ਸਰਕਾਰ ਦਾ, ਮਾਨ ਸਰਕਾਰ ਦਾ ਇਹ ਬਹੁਤ ਹੀ ਵੱਡਾ ਉਪਰਾਲਾ ਸਮਝਦਾ ਕਿ ਇਹ ਖੇਡਾਂ ਕਰਵਾ ਕੇ ਇੱਕ ਤਾਂ ਬੱਚੇ ਜਿਹੜੇ ਆ ਉਹ ਨਸ਼ਿਆਂ ਤੋਂ ਦੂਰ ਜਾਂਦੇ ਆ, ਦੂਜੇ ਉਹ ਸਪੋਰਟਸ ਦੇ ਵਿੱਚ ਅਲੱਗ-ਅਲੱਗ ਗੇਮਾਂ ਜਿੰਨੀਆਂ ਜਿੰਨੀਆਂ ਵੀ ਉਹਨਾਂ ਜਿਹੜੀ ਜਿਹੜੀ ਵੀ ਗੇਮ ਖੇਡਦੇ ਉਹਦੇ ਵਿੱਚ ਜਾਂਦੇ ਆ, ਔਰ ਉਹਨਾਂ ਦੇ ਨਾਲ ਜਿਹੜਾ ਬੱਚਿਆਂ ਨੂੰ ਇੱਕ ਬਹੁਤ ਵੱਡਾ ਕੰਪੀਟੀਸ਼ਨ ਮਿਲਦਾ ਔਰ ਉਹ ਸਪੋਰਟਸ ਦੇ ਵਿੱਚ ਆਉਣ ਵਾਲੇ ਟਾਈਮ ਦੇ ਵਿੱਚ ਅੱਗੇ ਹੋਰ ਜਾ ਸਕਦੇ।
ਬੜੇ ਮਾਣ ਵਾਲੀ ਗੱਲ ਆ ਕਿ ਅੱਜ ਮਾਰਚ ਜੋ ਆ ਮਸ਼ਾਲ ਜਲੰਧਰ ਦੇ ਵਿੱਚ ਆਈ ਆ। ਅਸੀਂ ਧੰਨਵਾਦ ਕਰਦੇ ਆ CM Bhagwant Singh Mann ਦਾ, ਜਿਨ੍ਹਾਂ ਨੇ ਇਹ ਉਪਰਾਲਾ ਕੀਤਾ। ਅੱਜ ਤੀਜਾ ਸਾਲ ਦੇ ਵਿੱਚ ਚਲੇ ਗਈਆਂ ਖੇਡਾਂ ਵਤਨ ਪੰਜਾਬ ਦੀਆਂ। ਔਰ ਇਹ ਜੋ ਸੁਪਨਾ ਸੀਗਾ ਇੱਕ ਮਾਨ ਸਾਹਿਬ ਦਾ ਕਿ ਖਿਡਾਰੀ ਗਰਾਊਂਡ ਦੇ ਵਿੱਚ ਚੰਗੇ ਲੱਗਦੇ ਆ, ਅਸੀਂ ਜਲੰਧਰ ਆਉਣ ਤੇ ਮਸ਼ਾਲ ਦਾ ਸਵਾਗਤ ਕਰਦੇ ਹਾਂ। ਦੇਖਿਆ ਜੀ ਕਿੰਨੇ ਬੱਚੇ ਇਕੱਠੇ ਹੋਏ, ਮਸ਼ਾਲ ਲੈ ਕੇ ਪਿੱਛੋਂ ਵੀ ਆਏ ਆ ਔਰ ਬੱਚੇ ਵੇਟ ਕਰਦੇ ਆ ਕਿ ਜਲਦੀ ਤੋਂ ਜਲਦੀ ਇਹ ਖੇਡਾਂ ਹੋਣ। ਮੈਨੂੰ ਬੜੇ ਫੋਨ ਆਉਂਦੇ ਸੀ, ਸਰ ਕਦੋਂ ਸਟਾਰਟ ਹੋਣੀ ਆ, ਕਦੋਂ ਸਟਾਰਟ ਹੋਣੀ ਆ। ਤਾਂ ਬੜਾ ਅੱਛਾ ਲੱਗ ਰਿਹਾ ਕਿ ਸਾਡੀ ਜੋ ਸਰਕਾਰ ਆ ਖੇਡਾਂ ਦੇ ਪ੍ਰਤੀ ਬਹੁਤ ਅੱਛਾ ਕੰਮ ਕਰ ਰਹੀ ਆ ਔਰ ਅਸੀਂ thank you ਕਰਦੇ ਆ ਭਗਵੰਤ ਸਿੰਘ ਮਾਨ ਜੀ ਦਾ ਕਿ ਉਹਨਾਂ ਨੇ ਉਪਰਾਲਾ ਕੀਤਾ। ਇਹ ਗੱਲ ਆ ਕਿ ਹਾਕੀ ਨੇ, ਇੰਡੀਆ ਦੀ ਹਾਕੀ ਟੀਮ ਨੇ ਦੋ ਵਾਰੀ ਓਲੰਪਿਕ ਦਾ ਬ੍ਰਾਊਨ ਜਿੱਤਿਆ ਔਰ ਮੈਕਸਿਮਮ ਪਲੇਅਰ ਪੰਜਾਬ ਤੋਂ ਆ। ਬੜਾ ਮਾਣ ਵਾਲੀ ਗੱਲ ਹੁੰਦੀ ਆ। ਅਸੀਂ ਅਗਲੇ ਓਲੰਪਿਕ ਲਈ ਪਲੇਅਰ ਤਿਆਰ ਕਰ ਰਹੇ ਹਾਂ ਔਰ ਨਸ਼ਿਆਂ ਤੋਂ ਪਲੇਅਰ ਤਾਂ ਹੀ ਦੂਰ ਜਾਣਗੇ ਜੇ ਉਹ ਸ਼ਾਮ ਨੂੰ ਗਰਾਊਂਡ ਦੇ ਵਿੱਚ ਹੋਣਗੇ। ਔਰ ਅਸੀਂ ਬਹੁਤ ਅੱਛਾ ਕੰਮ ਕਰ ਰਹੀ ਪੰਜਾਬ ਸਰਕਾਰ ਔਰ ਮਾਣ ਵਾ ਸਾਨੂੰ ਭਗਵੰਤ ਸਿੰਘ ਮਾਨ ਜੀ ਤੇ, ਜਿਨ੍ਹਾਂ ਨੇ ਕਿ ਇਹ ਉਪਰਾਲਾ ਕੀਤਾ ਆ। ਔਰ ਆਉਣ ਵਾਲੇ ਸਮੇਂ 'ਚ ਤੁਸੀਂ ਇਹਨਾਂ ਦੇ ਰਿਜ਼ਲਟ ਵੀ ਦੇਖੋਗੇ, ਲੋਕੀ ਨਸ਼ਿਆਂ ਤੋਂ ਦੂਰ ਬੱਚੇ ਹੋ ਕੇ ਖੇਡਾਂ ਵੱਲ ਨੂੰ ਆਉਣਗੇ।